ਰਾਈਟ। ਐਂਡ ਕਹਿੰਦੇ ਇੱਕ ਕਮੈਂਟ ਹੋਰ ਆਇਆ ਜੀ ਟਰੂ ਰੈਬਲ ਹੋਣਾ ਦਾ, ਤੇ ਕਹਿੰਦੇ there is not not enough immigrants in Quebec for real estate speculation. So ਮੈਨੂੰ
ਹਾਂ, ਬਟ ਫਿਰ ਫਿਰ ਵੀ ਰੀਅਲ ਸਟੇਟ ਕਾਫੀ ਉੱਪਰ ਗਈ ਆ। That's surprise ਨਾ, ਕਿਊਬਿਕ ਦੇ ਵਿੱਚ ਕਾਫੀ, ਪਤਾ ਨਹੀਂ ਕਿਊਬਿਕ ਵਾਲੇ ਪਤਾ ਨੀ ਸੱਚੀ ਅਮਰੀਕਾ 'ਚ ਰਹਿਣ ਲੱਗੇ ਤਾਂ ਕਰਕੇ ਕੋਈ ਨਾ ਕੋਈ ਜੀ।
ਜੀ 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 ਸੋ ਸੋ ਜੇ ਜੇ ਹੁਣ ਆਪਾਂ ਇਸ ਚੀਜ਼ ਨੂੰ ਸਾਰੀ ਨੂੰ ਸਮ ਅਪ ਕਰਨਾ ਹੋਵੇ, ਪਰ ਜੇ ਆਪਾਂ ਇਹ ਸਾਲ ਦਾ ਹੁਣ ਤੱਕ ਦਸ ਆਪਾਂ ਗਿਆਰ੍ਹਵੇਂ ਮਹੀਨੇ ਚ ਆ ਗਏ ਹਾਂ, ਦਸ ਮਹੀਨੇ ਦਾ ਆਪਣੇ ਕੋਲ ਡੇਟਾ ਹੈਗਾ, ਪਰ ਜਿਹੜਾ ਡੇਟਾ ਦਾ ਟ੍ਰੈਂਡ ਬਣ ਰਿਹਾ ਨਾ ਭਾਜੀ ਪ੍ਰਾਈਸਿਸ ਦਾ, ਉਹ ਹਰ ਇੱਕ ਮਹੀਨੇ ਪਿਛਲੇ ਸਾਲ ਨਾਲੋਂ ਘਟ ਰਿਹਾ ਵਾ।
ਅਹ, ਜੀ। ਹੂੰ
ਮੀਨਸ ਜੰਪ ਜੇ ਤੁਸੀਂ ਡ੍ਰੌਪ ਦੇਖੋਗੇ ਤਾਂ ਕਿਸੇ ਸਿਟੀ ਦੇ ਵਿੱਚ ਤਿੰਨ ਪਰਸੈਂਟ ਆ, ਕਿਸੇ ਚ ਪੰਜ ਪਰਸੈਂਟ ਆ, ਪਰ ਜੇ ਓਵਰਆਲ ਇੱਕ ਕਰਵ ਤੁਸੀਂ ਡਰਾਈਵ ਕਰੋਗੇ ਨਾ ਤਾਂ ਕਰਵ ਦੀ ਜਿਹੜੀ ਤੁਹਾਨੂੰ ਇਨਕਲਾਈਨ ਹੀ ਮਿਲੂਗੀ, ਰਾਈਟ, ਵੀ ਥੱਲੇ ਨੂੰ ਜਾਂਦੀ ਹੀ ਮਿਲੂਗੀ।
ਹੂੰ ਹੂੰ
ਮਤਲਬ ਕਿ ਜਿਹੜੇ ਪ੍ਰਾਈਸਿਸ ਆ ਉਹ ਅਪ ਟੂ ਪੰਜ ਤੋਂ ਸੱਤ ਪਰਸੈਂਟ ਦੀ ਦੀ ਕਰੈਕਸ਼ਨ ਓਵਰਆਲ ਜੇ ਤੁਸੀਂ ਇੱਕ ਸਟ੍ਰੈਚ ਦੇ ਵਿੱਚ ਦੇਖੋਗੇ ਤਾਂ ਸਾਰੇ ਸਾਲ ਦੇ ਵਿੱਚ ਤੁਹਾਨੂੰ ਪੰਜ ਸੱਤ ਪਰਸੈਂਟ ਦਾ ਡ੍ਰੌਪ ਮਿਲੇਗਾ ਮਿਲੇਗਾ,
ਯਾ, ਬਿਲਕੁਲ।
ਰਾਈਟ।
ਸੋ
ਹੁਣ ਇਹਦੇ ਨਾਲ ਗੱਲ ਆ ਜਾਂਦੀ ਹੈ ਵੀ ਜੇ ਕੋਈ ਬੰਦਾ ਰਹਿਣ ਲਈ, ਜੇ ਤੁਸੀਂ ਤੁਹਾਨੂੰ ਕਿੱਦਾਂ ਦੇਖਣਾ ਚਾਹੀਦਾ। ਹੁਣ ਮੈਂ ਹਮੇਸ਼ਾ ਇਹੀ ਚੀਜ਼ ਨੂੰ ਮੰਨਦਾ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਜ਼ਰੂਰ ਕੰਜ਼ਿਊਮ ਕਰੋ ਤਾਂ ਕਿ ਤੁਸੀਂ ਨੌਲੇਜੇਬਲ ਰਹੋ, ਤਾਂ ਤੁਹਾਡਾ ਜਿਹੜਾ ਜਿਹੜਾ ਡਿਸੀਜਨ ਆ ਉਹ ਹਮੇਸ਼ਾ ਨੌਲੇਜੇਬਲ ਹੋਣ।
ਹੂੰ
ਪਰ ਕਿਸੇ ਵੀ ਚੀਜ਼ ਨੂੰ ਐਕਸਟ੍ਰੀਮ ਦੇ ਵਿੱਚ ਨਾ ਦੇਖੋ, ਨਾ ਤਾਂ ਤੁਸੀਂ ਇੰਨੇ ਆਪਟੀਮਿਸਟਿਕ ਹੋ ਜਾਓ ਵੀ ਤੁਸੀਂ ਗਲਤ ਡਿਸੀਜਨ ਲੈ ਲਓ ਵੀ ਉਹਦਾ ਨੈਗੇਟਿਵ ਪਾਰਟ ਨਾ ਦੇਖੋ, ਨਾ ਹੀ ਇੰਨੇ ਨੈਗੇਟਿਵ ਹੋ ਜਾਓ ਵੀ ਤੁਸੀਂ ਤੁਸੀਂ ਕੁਝ ਕਰ ਹੀ ਨਾ ਪਾਓ, ਕਿਉਂਕਿ ਉਹਦੇ ਵਿੱਚ ਕੀ ਹੁੰਦਾ ਵੀ ਤੁਸੀਂ ਆਪਣੇ ਆਪ ਨੂੰ ਜਮਾਂ ਹੀ ਹੋਲਡ ਕਰ ਲੈਂਦੇ ਹੋ ਵੀ ਐਂਡ ਤੇ ਤੁਸੀਂ ਕੁਝ ਨਹੀਂ ਕਰ ਪਾਓਗੇ, ਰਾਈਟ।
ਹੂੰ ਬਿਲਕੁਲ, ਹੋਪਲੈਸ ਵੀ ਨਹੀਂ ਹੋਣਾ ਚਾਹੀਦਾ ਆ। ਉਹੀ ਨਾ, ਐਕਚੁਅਲੀ ਤਾਂ ਉਹੀ ਨਾ, ਸਮਥਿੰਗ ਇਨ ਦਾ ਮਿਡਲ, ਜਿਹੜੀ ਜਿਹੜਾ crux lying in somewhere in the middle ਹਨਾ, ਜਿਹਨੂੰ ਆਪਾਂ ਬੈਲੈਂਸ ਕਹਿੰਦੇ ਆ, ਬੈਲੈਂਸ ਲਾਈਫ। ਸੋ ਉੱਥੇ ਤੁਸੀਂ ਦੇਖੋ ਵੀ ਤੁਹਾਡੇ ਵਾਸਤੇ ਕਿਹੜੀ ਚੀਜ਼ ਕਿਹੜੇ ਪ੍ਰਾਈਸ ਪੁਆਇੰਟ ਤੇ ਮੇਕ ਸੈਂਸ ਕਰਦੀ ਆ ਨਾ, ਵੀ ਤੁਹਾਡੀ ਕੀ ਸਿਚੁਏਸ਼ਨ ਹੈਗੀ ਆ, ਉਹ ਜ਼ਰੂਰ ਬੈਠ ਕੇ ਅਹ, ਕਰਨਾ ਚਾਹੀਦਾ।
ਜੀ ਜੀ ਜੀ
ਬਾਕੀ ਤਾਂ ਸਾਰਾ ਕੁਝ ਲਾਈਫ ਦੇ ਵਿੱਚ ਸਪੈਕੂਲੇਸ਼ਨ ਆ, ਟੂ ਬੀ ਓਨੈਸਟ ਦੇਖਿਆ ਜਾਵੇ, ਰਾਈਟ।
ਜੀ
ਕੱਲ੍ਹ ਨੂੰ ਪਾਲਿਸੀਆਂ ਚੇਂਜ ਹੋ ਜਾਂਦੀਆਂ, ਕੁਛ ਫੋਰਨ ਬਾਇਰ ਨੂੰ ਅਲਾਉ ਕਰ ਦਿੰਦੇ ਨੇ ਜਾਂ ਹੋਰ ਅਟਰੈਕਟ ਕਰਦੇ ਨੇ ਕੁਛ ਵੀ, ਉਹਦੇ ਨਾਲ ਥੋੜ੍ਹਾ ਬਹੁਤ ਸੈਂਟੀਮੈਂਟ ਪ੍ਰਾਈਸ ਉੱਪਰ ਵੀ ਭੱਜ ਸਕਦੇ ਨੇ।
ਜੀ
ਫਿਰ ਫਿਰ ਬੰਦੇ ਨੂੰ ਹੁੰਦਾ ਵੀ ਯਾਰ ਪਹਿਲਾ ਮੌਕਾ ਸੀਗਾ ਹਨਾ, ਜ਼ਿਆਦਾ ਇਨਵੈਂਟਰੀ ਸੀਗੀ, ਜ਼ਿਆਦਾ ਚੋਇਸ ਸੀਗੀ।
ਜੀ
ਕੱਲ ਕੱਲੀ ਘਰ ਦੇ ਵਿੱਚ ਇਹ ਵੀ ਨਹੀਂ ਹੈਗਾ ਵੀ ਕੱਲਾ ਪ੍ਰਾਈਸ ਦਾ ਵੀ ਨਹੀਂ ਹੈਗਾ, ਗੱਲ ਚੋਇਸ ਦੀ ਵੀ ਹੁੰਦੀ ਹੈ ਵੀ ਜਦੋਂ you have more number of listing in you know market, ਤੁਹਾਡੇ ਕੋਲੇ ਬੈਟਰ ਆਪਸ਼ਨ ਹੁੰਦੇ, ਤੁਹਾਡੇ ਕੋਲ ਬੁਫੇ ਜਿਹੜਾ ਵੱਡਾ ਹੁੰਦਾ ਆ, then you can select what you want.
ਜੀ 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 ਜੀ। ਔਰ ਸਭ ਤੋਂ ਜਿਹੜਾ ਕਲੋਜ਼ ਪੁਆਇੰਟ ਹੈ ਨਾ ਭਾਜੀ, ਮੈਨੂੰ ਐ ਹੁੰਦਾ ਵੀ ਜੇ ਆਮ ਬੰਦੇ ਨੇ ਰਹਿਣ ਲਈ ਲੈਣਾ ਵਾ, ਵੀ ਤੁਸੀਂ ਆਪਦਾ ਦੇਖੋ ਵੀ ਅਫੋਰਡੇਬਿਲਟੀ ਦੇ ਵਿੱਚ ਰਹਿ ਕੇ ਦੇਖੋ ਹਮੇਸ਼ਾ ਚੀਜ਼ਾਂ ਨੂੰ, ਵੀ ਜੇ ਤੁਸੀਂ ਕੋਈ ਚੀਜ਼ ਲੈ ਰਹੇ ਹੋ, ਜੇ ਮੰਨ ਲਓ ਤੁਸੀਂ ਇੱਕ ਐਜ਼ ਏ ਫੈਮਿਲੀ ਆ, ਤੁਹਾਡੇ ਚਾਰ ਤੋਂ ਪੰਜ ਜਣਿਆਂ ਦੀ ਫੈਮਿਲੀ ਆ, ਤੁਸੀਂ ਕੋਈ ਟਾਊਨ ਹਾਊਸ ਰੈਂਟ ਕਰ ਰਹੇ ਹੋ, ਤਾਂ ਜੇ ਉਹਦਾ ਅਠਾਈ ਸੌ ਤਿੰਨ ਹਜ਼ਾਰ ਡਾਲਰ ਤੁਹਾਡੀ ਮੰਥ ਜਾਂਦਾ ਵਾ, ਤੁਹਾਡੀ ਰੈਂਟ ਜਾਂਦਾ ਆ, ਕੀ ਜੇ ਤੁਹਾਨੂੰ ਕੁਛ ਇੱਦਾਂ ਦੀ ਚੀਜ਼ ਮਿਲਦੀ ਜਿੱਥੇ ਤੁਹਾਡਾ ਜਿਹੜਾ ਮੰਥਲੀ ਮਾਰਗੇਜ ਦੀ ਕਿਸ਼ਤ ਆ ਜਾਂ ਤੁਹਾਡਾ ਖਰਚਾ ਇਹਦੇ ਲਾਗੇ ਛਾਗੇ ਬਣਦਾ ਵੀ ਮੰਨ ਲਓ ਦੋ ਚਾਰ ਸੌ ਪੰਜ ਸੌ ਡਾਲਰ ਤੁਹਾਡਾ ਵੱਧ ਲੱਗ ਜਾਊਗਾ, ਪਰ ਫਿਰ ਵੀ ਤੁਸੀਂ ਅਫੋਰਡ ਕਰ ਸਕਦੇ ਆ, ਫੇਰ ਹੀ ਤੁਸੀਂ ਕੋਈ ਚੀਜ਼ਾਂ ਦੇ ਵਿੱਚ ਲਓ।
ਜੀ। ਹੂੰ ਜੀ।
ਪਰ ਇਹ ਹੈਗਾ ਵਾ ਵੀ ਆਮ ਬੰਦਾ ਜੇ ਕੋਈ ਦੇਖਦਾ ਮਾਰਕੀਟ ਦੇ ਵਿੱਚ ਆਪਸ਼ਨ ਬਹੁਤ ਬਣ ਜਾਂਦੇ, ਕੁਝ ਕੰਪੀਟੀਸ਼ਨ ਨਹੀਂ ਹੁੰਦਾ, ਕੁਝ ਹਰ ਇੱਕ ਘਰ ਜੇ ਤੁਹਾਨੂੰ ਕੋਈ ਚੀਜ਼ ਆਪਦੇ ਪ੍ਰਾਈਸ ਤੇ ਮਿਲਦੀ ਆ ਤਾਂ ਤੁਸੀਂ ਲੈ ਸਕਦੇ ਹੋ, ਰਾਈਟ?
ਹੂੰ।
ਸੋ ਇਹ ਚੀਜ਼ਾਂ ਜ਼ਰੂਰ ਤੁਹਾਨੂੰ ਦੇਖਣੀਆਂ ਚਾਹੀਦੀਆਂ ਨੇ। ਪਰ ਉਹੀ ਆ ਵੀ ਜਦੋਂ ਡੇਟਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਂਦਾ ਆ, ਜਾਂ ਤਾਂ ਟੂ ਐਕਸਾਈਟਡ ਨਾ ਹੋਵੇ ਤੁਸੀਂ ਛੇਤੀ ਪੈਸਾ ਬਣਾ ਲਓਗੇ ਤਾਂ ਤੁਸੀਂ ਉਹਦਾ ਨੈਗੇਟਿਵ ਪਾਰਟ ਹੀ ਨਾ ਦੇਖੋ, ਤਾਂ ਤੁਸੀਂ ਸਾਰਾ ਕੁਛ ਹੀ ਉਹਦੇ ਚ ਡੰਪ ਕਰ ਦੋ, ਉਹ ਵੀ ਗਲਤ, ਉਹ ਵੀ ਜਿਹੜੀ ਗੱਲ ਆ ਗਲਤ ਆ, ਰਾਈਟ?
ਹੂੰ।
ਪਰ ਉਸ ਤੋਂ ਨਾਲ ਨਾਲ ਜੇ ਤੁਸੀਂ ਦੇਖੋਗੇ ਵੀ ਜਾਂ ਜੇ ਹੁਣ ਮਾਰਕੀਟ ਨੈਗੇਟਿਵ, ਔਰ ਇਹ ਹਮੇਸ਼ਾ ਇਦਾਂ ਹੀ ਹੁੰਦਾ ਭਾਜੀ, ਇਹ ਹਿਊਮਨ ਸਾਈਕੀ ਆ, ਜਦੋਂ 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 ਬਲੱਡ ਔਨ ਬਾਸ ਹੋਊ ਬੰਦੇ ਇੰਨੇ ਡਰ ਜਾਂਦੇ ਆ ਨਾ ਵੀ ਉਹਨਾਂ ਨੇ ਕੁਛ ਕਰਨਾ ਹੀ ਨਹੀਂ ਆ, ਬੰਦਾ ਫ੍ਰੀ ਸਟੇਟ ਦੇ ਵਿੱਚ ਚਲਾ ਜਾਂਦਾ।
ਜੀ। ਹੂੰ।
ਜਦੋਂ ਟੂ ਲੁਕਰੇਟਿਵ ਲੱਗਦਾ ਹੁੰਦਾ ਵੀ ਹੁਣ ਪੈਸੇ ਬਣਨੀ ਬਣਨੇ ਆ, ਮੈਂ ਡਬਲ ਕਰ ਲਾਂ ਆਪਦਾ, ਉਦੋਂ ਬੰਦਾ ਆਪਦੀਆਂ ਕਿਡਨੀਆਂ ਵੇਚ ਕੇ ਵੀ ਪੈਸਾ ਪਾਉਣ ਨੂੰ ਫਿਰਦਾ ਹੁੰਦਾ ਮਾਰਕੀਟ 'ਚ ਵੀ ਮੈਂ ਹੁਣ ਪਾਦਾ, ਮੈਂ ਕਿਤੇ ਪਿੱਛੇ ਨਾ ਰਹਿ ਜਾ, ਰਾਈਟ?
<chuckles> ਜੀ।
ਪਰ ਜਿਹੜੇ ਬੰਦੇ ਆ ਜਿਹੜੇ ਲੌਂਗ ਟਰਮ ਦੇਖਦੇ, ਹੁਣ ਵਾਰਨ ਬਫੇ ਨੇ ਕਿੱਥੇ ਪੈਸਾ ਬਣਾਇਆ? ਉਹਨਾਂ ਨੇ ਉਦੋਂ ਹੀ ਬਣਾਇਆ ਵਾ ਜਦੋਂ ਉਹਨਾਂ ਨੇ ਬਸ ਬੈਠੇ ਰਹੇ। ਹੁਣ ਵੀ ਉਹ ਸਭ ਤੋਂ ਵੱਧ ਹੈਵੀ ਕੈਸ਼ ਤੇ ਬੈਠੇ। ਤੁਸੀਂ ਇਹ ਚੀਜ਼ ਨੂੰ I think ਦੱਸ ਸਕਦੇ ਹੋ ਬੈਟਰ ਵੀ ਉਹਨਾਂ ਨੂੰ ਪਤਾ ਵੀ ਜਦੋਂ ਓਪਰਚੁਨਿਟੀ, ਰਾਈਟ ਓਪਰਚੁਨਿਟੀ ਆਉਣੀ, ਬਾਏ।
ਹੂੰ।
ਪੇਸ਼ੈਂਸ ਹੀ ਆ, ਕਲੈਰਿਟੀ। ਜਿੰਨਾ ਤੁਸੀਂ ਕਲੈਰਿਟੀ ਨਾਲ ਚੱਲੋਗੇ, ਜਿੰਨਾ ਤੁਸੀਂ ਪੇਸ਼ੈਂਸ ਨਾਲ ਚੱਲੋਗੇ, ਉਨਾ ਹੀ ਤੁਸੀਂ ਲੌਂਗ ਟਰਮ ਦੇ ਵਿੱਚ ਬੈਟਰ ਕਰ ਸਕਦੇ
ਜੀ। ਮੈਂ ਮੇਰੇ ਹਿਸਾਬ ਨਾਲ ਤਾਂ ਯਾਰ ਇਹ ਨਾ ਜਿਹੜਾ ਬਾਇੰਗ ਡਿਸੀਜਨ ਹੈ ਆਪਣੇ ਰਹਿਣ ਵਾਸਤੇ, ਕੰਜ਼ਿਊਮ ਕਰਨ ਵਾਸਤੇ ਤੇ ਇਨਵੈਸਟਿੰਗ ਜਿਹੜਾ ਇਨਵੈਸਟਮੈਂਟ ਵਾਸਤੇ, ਉਹਨੂੰ ਪਹਿਲਾਂ ਸੈਗਰੀਗੇਟ ਕਰਨਾ ਚਾਹੀਦਾ ਬਿਲਕੁਲ।
ਹੋ। ਜੀ
ਅ, ਇਹਨੂੰ ਡਿਫਰੈਂਟ ਰੱਖੋ ਗੱਲ ਨੂੰ, ਹਨਾ। ਤੇ ਜਿਹੜਾ ਤੁਸੀਂ ਰਹਿਣ ਵਾਸਤੇ ਲੈਣਾ ਤਾਂ ਉਹ ਆਪਣੀ ਅਫੋਰਡੇਬਿਲਟੀ, ਜਿਹੜੀ ਤੂੰ ਪਹਿਲਾਂ ਗੱਲ ਕਹੀ ਹੈ, ਬਹੁਤ ਸਟੀਕ ਸੀ ਗੱਲ, ਹਨਾ, ਵੀ ਆਪਣੇ ਅਫੋਰਡੇਬਿਲਟੀ ਦੇ ਹਿਸਾਬ ਨਾਲ ਦੇਖੋ ਜਿਹੜਾ ਤੁਸੀਂ ਈਜ਼ੀਲੀ, ਜਿਹਦੀ ਕਿਸ਼ਤ ਤੁਸੀਂ ਆਰਾਮ ਨਾਲ ਆਪਦੀ ਨੀਂਦ ਹਰਾਮ ਕਰੇ ਬਿਨਾਂ ਸੌ ਅ, ਵਧੀਆ ਅ, ਕਰ ਸਕਦੇ ਹੋ, ਹਨਾ, ਤੇ ਉਸ ਹਿਸਾਬ ਨਾਲ ਉਹਨੂੰ ਦੇਖਣਾ ਚਾਹੀਦਾ ਆ ਜਿਹਨੂੰ ਤੁਸੀਂ ਇੰਜੋਏ ਵੀ ਕਰੋ, ਤੁਹਾਡੀ ਲੋਕੇਸ਼ਨ, ਤੁਹਾਡਾ ਪ੍ਰੋਕਸੀਮਿਟੀ ਟੂ the work, ਜਿਹੜੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਹਨਾ ਉਹਦੇ ਵਿੱਚ ਤਾਂ ਹਾਂ।
ਹਾਂਜੀ ਜੀ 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 ਹਾਂਜੀ
ਬਾਕੀ ਜਿਹੜੀ investment is all about numbers, ਉਹ ਤੁਸੀਂ ਅ, ਜ਼ਰੂਰ ਵੇਟ ਕਰ ਲਓ ਸਹੀ ਟਾਈਮ ਦੇ, ਰਾਈਟ ਟਾਈਮ ਤੇ ਰਾਈਟ ਅਪਰੋਚ ਤੁਸੀਂ ਕਰੋ, ਹਨਾ।
ਜੀ ਜੀ। ਸੋ ਇਹੀ ਚੀਜ਼ ਹੈ। Any thought on buying condo condo in Calgary? ਦੇਖੋ ਜੀ, ਇਹ ਤਾਂ ਸਪੈਕੂਲੇਸ਼ਨ ਹੈ। ਪਹਿਲੀ ਗੱਲ ਤਾਂ ਤੁਸੀਂ ਕੋਂਡੋ 'ਚ ਰਹਿ ਰਹੇ ਹੋ, ਦੂਸਰੀ ਗੱਲ ਆ ਵੀ ਤੁਸੀਂ ਰਹਿਣ ਲਈ ਬਾਏ ਕਰਨਾ ਜਾਂ ਤੁਸੀਂ ਇਨਵੈਸਟਮੈਂਟ ਲਈ ਲੈਣਾ ਆ।
ਹੂੰ।
ਸੋ ਇਹ ਤੁਹਾਡੇ ਤੱਕ ਹੈ ਜੀ ਵੀ ਤੁਹਾਡੇ ਨੰਬਰਸ ਵਗੈਰਾ ਕੀ ਕਹਿ ਰਹੇ ਨੇ। ਔਰ ਦੂਸਰੀ ਗੱਲ ਆ ਵੀ ਜੇ ਤੁਸੀਂ ਰੈਂਟ ਰੈਂਟ ਤੇ ਦੇਣਾ, ਇੰਨੀ ਦੂਰ ਜਾ ਕੇ ਰੈਂਟ ਤੇ ਦੇਣਾ ਵਾ, ਮੈਨੂੰ ਲੱਗਦਾ ਕੋਈ ਸੈਂਸ ਨਹੀਂ ਬਣਦੀ ਹੈਗੀ, ਰਾਈਟ?
ਮੈਂ ਮੈਂ ਬੇਸਿਕਲੀ ਮੇਰਾ ਓਵਰਆਲ ਥਾਟ ਜਿਹਾ, ਅਗਰ ਤੁਸੀਂ ਮਤਲਬ ਬਿਨਾਂ ਨੰਬਰ ਸਾਰਾ ਕੁਝ ਦੇਖਿਆ ਨਾ ਚੀਜ਼ਾਂ, ਜੇ ਆਪਾਂ ਇੱਕ ਵਿਊ ਜਿਹਾ ਦੇਣਾ ਹੋਵੇ, I think condo ਸ਼ਾਇਦ ਬਾਹਲੇ ਵਧੀਆ ਇਨਵੈਸਟਮੈਂਟ ਕਿਤੇ ਵੀ ਨਹੀਂ ਹੈਗੀ, ਰਾਈਟ?
ਹੂੰ ਜੀ
because ਅਗਰ it's free hold, ਉਹ ਵੱਖਰੀ ਗੱਲ ਹੈਗੀ ਆ। ਉਹ ਫਰੀ ਹੋਲਡ Condo ਵਗੈਰਾ ਤਾਂ ਚੱਲ ਅੱਜ ਕੱਲ੍ਹ ਮਿਲਦੇ ਨਹੀਂ ਹੈਗੇ Condo, ਤਾਂ ਫਿਰ ਕੰਡੋਮੀਨੀਅਮ ਫੀਸ ਵਗੈਰਾ ਆਉਂਦੀ ਹੈਗੀ ਆ। ਉਸ ਤੋਂ ਬੈਟਰ ਆ ਤੁਸੀਂ ਦੂ- ਦੂਜੀ ਪ੍ਰਾਪਰਟੀ ਦੇਖ ਲਓ ਜੇ ਤੁਸੀਂ ਅਫੋਰਡ ਕਰ ਪਾਉਂਦੇ ਹੋ।
ਜੀ
So that that's my opinion ਵੀ ਜੇ ਤੁਸੀਂ ਫ੍ਰੀ ਹੋਲਡ ਜਾਂ ਜੀ
ਜੀ ਜੀ। ਔਰ ਸਪੈਸ਼ਲੀ ਨਾ ਭਾਜੀ, ਜਦੋਂ ਬਿਲਡਿੰਗ ਹੁੰਦੀ ਹੈ ਨਾ ਜਿਹੜੀ ਉੱਥੇ, ਖਾਸ ਕਰਕੇ ਜਿਹੜੇ ਨਵੇਂ Condo ਬਣਦੇ ਨੇ, ਇੱਕ ਤਾਂ ਉਹਦੀ ਫੀਸ ਆਲਰੇਡੀ ਬਹੁਤ ਹਾਈ ਹੁੰਦੀ ਹੈ, ਔਰ ਜੇ ਮੰਨ ਲਓ ਇੱਕ ਬੈਡਰੂਮ ਦਾ Condo ਤੁਸੀਂ ਆਲਰੇਡੀ ਉਹਦੀ ਪੰਜ ਛੇ ਸੌ ਡਾਲਰ ਫੀਸ ਤੇ, ਤਾਂ ਤੁਸੀਂ ਆਲਮੋਸਟ ਇੱਕ ਲੱਖ ਡਾਲਰ ਦੀ ਕਿਸ਼ਤ ਭਰ ਰਹੇ ਹੋ।
ਜੀ
ਜੇ ਤੁਹਾਨੂੰ ਲੱਗਦਾ ਸੀ ਵੀ ਮੈਂ ਛੇ ਲੱਖ ਦਾ ਟਾਊਨ ਹਾਊਸ ਨਹੀਂ ਲੈਣਾ, ਮੈਂ ਪੰਜ ਲੱਖ ਦਾ Condo ਲੈ ਲੈਣਾ, ਤਾਂ ਮੀਨਸ ਤੁਹਾਡੀ ਗੱਲ ਉੱਥੇ ਹੀ ਆ ਜਾਣੀ ਆ।
ਜੀ
ਕਿਉਂਕਿ ਇੱਥੇ ਹੁਣ ਇੱਕ ਬਰੈਂਪਟਨ ਦੇ ਵਿੱਚ ਆਪਾਂ ਪ੍ਰਾਪਰਟੀ ਦਵਾਈ ਆ, ਉਹਨਾਂ ਦਾ ਹੀ ਸੀਗਾ, ਉਹਨਾਂ ਨੇ ਉਹਨਾਂ ਨੇ Condo ਟਾਊਨ ਹਾਊਸ ਅਸੀਂ ਕਹਿੰਦੇ ਸੀ ਕਿ ਅਸੀਂ ਸਾਢੇ ਪੰਜ ਛੇ ਦਾ ਦੇਖਣਾ ਭਾਵੇਂ ਪੁਰਾਣਾ ਹੋਵੇ, ਰਾਈਟ? ਪਰ ਜਦੋਂ ਤੁਸੀਂ ਉਹਦੇ ਵਿੱਚ Condo ਫੀਸ ਐਡ ਕਰਦੇ ਸੀ ਤਾਂ ਉਹਨਾਂ ਦਾ ਜਿਹੜਾ ਮੰਥਲੀ ਐਕਸਪੈਂਸ ਆ ਆਲਮੋਸਟ ਸੇਮ ਹੀ ਬਣਦਾ ਸੀਗਾ।
ਹੂੰ ਜੀ।
ਉਹਨਾਂ ਨੇ ਕਰ ਕਰਾ ਕੇ ਇੱਕ ਸੈਮੀ ਡੀਟੈਚ ਥੋੜਾ ਪੁਰਾਣਾ ਸੀ, ਸੱਤ ਲੱਖ ਪੱਚੀ ਹਜ਼ਾਰ ਦਾ ਲਿਆ। ਹੁਣ ਉੱਥੇ ਇੱਕ ਉਹਨਾਂ ਦੀ ਕਿਸ਼ਤ ਜਿਹੜੀ ਹੈਗੀ ਆ, ਹੁਣ ਉਹ ਪਹਿਲਾਂ ਰੈਂਟ ਤੇ ਦੇ ਰਹੇ ਸੀ ਤਾਂ ਅਬਾਊਟ ਤਿੰਨ ਹਜ਼ਾਰ ਬੱਤੀ ਸੌ ਉਹਨਾਂ ਦੀ ਬਣਦੇ ਸੀਗੇ, ਤਿੰਨ ਹਜ਼ਾਰ ਡਾਲਰ ਪੇ ਕਰਦੇ ਸੀ ਰੈਂਟ ਦਾ, ਪਲੱਸ ਯੂਟਿਲਿਟੀਜ਼ ਪਾ ਕੇ ਉਹੀ ਉਹਨਾਂ ਕੁ ਬਣਦਾ ਸੀਗਾ। ਤੇ ਉਸ ਤੋਂ ਬਾਅਦ ਜੇ ਹੁਣ ਉਹ Condo ਟਾਊਨ ਹਾਊਸ ਦੇਖਦੇ ਸੀ, ਕਿ ਜਿਹੜੇ ਜ਼ਿਆਦਾ ਪੁਰਾਣੇ ਉਹਨਾਂ ਦੀਆਂ ਫੀਸਾਂ ਜ਼ਿਆਦਾ ਸੀਗੀਆਂ। ਹੁਣ ਉਹਦੇ ਵਿੱਚ ਵੀ ਜਿਹੜੀ ਉਹਨਾਂ ਦੀ ਕਿਸ਼ਤ ਆਲਮੋਸਟ ਉੱਥੇ ਤੱਕ ਜਾ ਬਣਦੀ ਸੀ।
ਹੂੰ
ਹੁਣ ਉਹਨਾਂ ਨੇ ਸੈਮੀ ਥੋੜਾ ਲਿਆ, ਚਾਹੇ ਪੁਰਾਣਾ ਏਜ ਦੇ ਵਿੱਚ, ਪਰ ਅੰਦਰੋਂ ਸਾਫ਼ ਸੁਥਰਾ ਵਧੀਆ ਰਹਿਣ ਵਾਲਾ ਰੈਨੋਵੇਟ ਕੀਤਾ ਹੋਇਆ। ਪਰ ਹੁਣ ਉੱਥੇ ਵੀ ਉਹਨਾਂ ਦੀ ਜਿਹੜੀ ਕਿਸ਼ਤ ਹੈਗੀ ਉਹ ਸੌ ਡਾਲਰ ਦਾ ਜ਼ਿਆਦਾ ਫਰਕ ਪਿਆ, ਰਾਈਟ? ਪਰ ਉਹ ਆਏ ਆ ਵੀ ਹੁਣ ਤੁਹਾਨੂੰ ਜਿਹੜੀ ਮੰਥਲੀ ਕੋਈ ਫੀਸ ਨਹੀਂ ਉਹਦੇ ਤੇ ਹੈਗੀ, ਰਾਈਟ?
ਇਹਦੇ ਚ ਨਾ ਮੈਨੂੰ ਜਿਹੜਾ ਹੋਰ ਪੁਆਇੰਟ ਲੱਗਦਾ, ਇੱਕ ਤਾਂ ਫੀਸ ਵਾਲਾ ਸਟਰਕਚਰ ਤਾਂ ਵੱਖਰੀ ਗੱਲ ਹੈ, ਦੂਜੀ ਜਿਹੜੀ ਕੰਡੋਮੀਨੀਅਮ ਦੇ ਲਾਅ ਆ, ਬਾਈ ਲਾਜ਼ ਹੋ ਗਏ ਅਹ ਇਹਨਾਂ ਦੇ ਹਨਾ, ਉਹ ਬਹੁਤ ਤੁਹਾਨੂੰ ਤੰਗ ਕਰਦੇ ਨੇ because ਤੁਹਾਡਾ ਕੰਟਰੋਲ ਨਹੀਂ, ਤੁਹਾਡੀ ਆਪਣੀ ਚੀਜ਼ ਆ।
ਜੀ ਜੀ
ਅਲਟੀਮੇਟਲੀ ਬੰਦਾ ਪ੍ਰਾਪਰਟੀ 'ਚ ਪੈਸਾ ਇਸ ਲਈ ਪਾਉਂਦਾ, ਉਹਦੇ ਨਾਲ ਮਨਦੀਪ ਹੁਣਾਂ ਨਾਲ ਆਪਣੀ ਗੱਲ ਹੋ ਰਹੀ ਸੀਗੀ, ਕਹਿੰਦਾ ਮੈਂ ਸਟਾਕ ਮਾਰਕੀਟ 'ਚ ਨਾਲੋਂ ਮੈਂ ਪ੍ਰਾਪਰਟੀ 'ਚ ਇਸ ਲਈ ਪੈਸਾ ਪਾਉਂਦਾ ਕਿਉਂਕਿ ਮੇਰੇ ਕੋਲ ਕੰਟਰੋਲ ਆ, ਮੇਰਾ ਘਰ ਦੀਆਂ ਚਾਬੀਆਂ ਮੇਰੇ ਕੋਲ ਆ, ਸਾਰਾ ਕੁਛ ਹੈ ਨਾ। ਪਰ ਕੰਡੋਮੀਨੀਅਮ 'ਚ ਤੁਹਾਡਾ ਕੰਟਰੋਲ ਹੋ ਕੇ ਵੀ ਨਹੀਂ ਰਹਿੰਦਾ, ਤੁਹਾਡੀ ਪ੍ਰਾਪਰਟੀ ਹੁੰਦੀ ਆ but you can't do much. ਤੁਸੀਂ ਕੁਛ ਵੀ ਚੇਂਜ ਕਰਨਾ ਆਪਣੇ ਘਰ ਦੇ ਵਿੱਚ, ਉਹਦੀਆਂ ਪਰਮਿਸ਼ਨਾਂ ਤੁਹਾਨੂੰ ਚਾਹੀਦੀਆਂ।
ਜੀ
ਜੇ ਕੱਲ੍ਹ ਨੂੰ ਕੋਈ ਟੈਨੈਂਟ ਰੱਖਣਾ ਆ, ਜਿਹਨੂੰ ਦੇਣਾ ਆ, ਤਾਂ ਉਹ ਟੈਨੈਂਟ ਨੇ ਮਿਸਬਿਹੇਵ ਕੀਤਾ ਤਾਂ ਤੁਹਾਨੂੰ ਪ੍ਰੋਬਲਮ ਆ ਜਾਣੀ ਹੈ ਨਾ, ਕੁਛ ਵੀ ਉੱਥੇ ਉਹ ਕੀਤਾ ਹੈਗਾ, ਕੋਈ ਏਅਰਬੀਐਨਬੀ ਨਹੀਂ ਕਰ ਸਕਦੇ, ਹੋਰ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ।
ਜੀ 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 ਜੀ
ਆਪਣੇ ਪਰਸਨਲ ਸਪੇਸ ਦੇ ਉੱਤੇ ਤੁਸੀਂ you can take ਹਨਾ ਪਰਮਿਸ਼ਨਾਂ ਲੈ ਕੇ ਸਿੱਧਾ ਉਹ ਕਰ ਸਕਦੇ ਹੋ।
ਜੀ
ਬਟ ਕੰਡੋਮੀਨੀਅਮ ਲਾਅ ਜਿਹੜੇ ਹੈਗੇ ਨੇ ਉਹ ਵੀ ਕਾਫੀ ਹਰਡਲ ਪੇਸ ਕਰਦੇ ਨੇ ਕੱਲ੍ਹ ਨੂੰ ਤੁਸੀਂ ਕੁਛ ਵੀ ਆਪਣੇ ਉਹਦੇ 'ਚ ਚੇਂਜ ਕਰਨਾ ਹੈ ਕੋਈ ਯੂਨਿਟ ਦੇ ਵਿੱਚ। ਹਾਂਜੀ।
ਜੀ ਉਹ ਈਜ਼ੀਲੀ ਨਹੀਂ ਤੁਹਾਨੂੰ ਮਿਲਦੇ ਹੈਗੇ, ਉਹਦੇ ਵਿੱਚ ਪਰਮਿਸ਼ਨ ਤੁਹਾਨੂੰ ਮੇਕ ਸ਼ੋਰ ਵੀ ਤੁਹਾਡਾ ਕੰਟਰੈਕਟ।
ਹੂੰ ਕੈਨ ਕੈਨੇਡਾ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੈ ਐਕਚੁਅਲੀ। ਬਾਕੀ ਮੈਂ ਦੇਖਿਆ ਹਾਲੇ ਹੋਰ ਕੰਟਰੀਆਂ 'ਚ, ਦੁਬਈ ਵਗੈਰਾ 'ਚ ਵੀ ਦੇਖਿਆ, ਇੰਨਾ ਨਹੀਂ ਹੈਗਾ ਉਹ, ਮਤਲਬ ਤੰਗ ਨਹੀਂ ਕਰਦੇ ਤੁਹਾਨੂੰ ਬਈ once you are owner, you are owner, right?
ਜੀ ਜੀ
So ਇੱਥੇ ਕੈਨ ਕੈਨੇਡਾ ਦੇ ਲਾਅ ਥੋੜ੍ਹੇ ਜ਼ਿਆਦਾ ਸਟ੍ਰਿਕਟ ਹੈਗੇ ਨੇ। ਸੋ ਕੰਡੋਮੀਨੀਅਮ ਦੇ ਵਿੱਚ unless you don't have the space ਔਰ ਤੁਸੀਂ ਲੈਟਸ ਸੇ ਤੁਹਾਡੀ ਡਾਊਨਟਾਊਨ ਜੌਬ ਹੈ ਤਾਂ ਤੁਸੀਂ ਉੱਥੇ ਹੀ ਰਹਿਣਾ ਆ ਹਸਬੈਂਡ ਵਾਈਫ ਨੇ, ਐਂਡ ਕਾਈਂਡ ਆਫ ਤੁਹਾਡੇ ਕੋਲ ਆਪਸ਼ਨ ਨਹੀਂ ਜ਼ਿਆਦਾ ਹੈਗੀ, then that's okay.
ਜੀ
ਜਾਂ ਤੁਸੀਂ ਮੈਨਹਟਨ ਰਹਿ ਰਹੇ ਹੋ ਜਾਂ ਫਿਰ ਬੰਬੇ ਮਰੀਨ ਡਰਾਈਵ, ਜਿੱਥੇ ਤੁਹਾਡੇ ਕੋਲ ਆਪਸ਼ਨ ਨਹੀਂ ਹੈਗੀ, ਰਾਈਟ?
ਜੀ
ਪਰ ਜਿੱਥੇ ਤੁਸੀਂ ਕੋਲ ਹੈਗਾ ਆ ਥੋੜ੍ਹਾ ਬਹੁਤ ਤੁਸੀਂ ਕਰ ਸਕਦੇ ਹੋ, ਤਾਂ ਡੈਫੀਨਿਟਲੀ I think ਖਾਸ ਕਰ ਕੈਲਗਰੀ ਵਗੈਰਾ ਦੇ ਵਿੱਚ ਤਾਂ ਮੈਨੂੰ ਲੱਗਦਾ ਆਪਸ਼ਨਸ ਹੋ ਜਾਣਗੀਆਂ, ਹੋਣੀਆਂ ਚਾਹੀਦੀਆਂ ਆਸ-ਪਾਸ ਜੀ।
ਜੀ ਜੀ, ਸੋ ਇਹ ਸੀਗਾ ਕਮੈਂਟ ਉਹਨਾਂ ਦਾ ਆਇਆ। ਤੇ ਬਾਕੀ ਇਦਾਂ ਵੀ ਜਿੱਦਾਂ ਤੁਸੀਂ ਪਹਿਲਾਂ ਵੀ ਕਿਹਾ ਨਾ ਵੀ ਜਿਹੜਾ ਤੁਹਾਡਾ ਰਹਿਣ ਲਈ ਘਰ ਲੈਣਾ ਤੇ ਵਰਸਿਸ ਜਿਹੜੀ ਤੁਸੀਂ Investment ਲਈ ਲੈਣਾ ਵਾ, ਉਹ ਟੋਟਲੀ ਡਿਫਰੈਂਟ ਆ। ਮੇਬੀ ਸ਼ਾਇਦ ਅੱਜ ਦੀ ਮਾਰਕੀਟ ਇਸ ਸਿਟੀ, ਇਸ ਕੰਟਰੀ ਦੇ ਵਿੱਚ ਅੱਜ ਰਹਿਣ ਲਈ ਤੁਹਾਨੂੰ ਠੀਕ ਡੀਲ ਮਿਲ ਜੇ, ਪਰ ਮੇਬੀ ਸ਼ਾਇਦ it's not the right market for your real estate investment, right?
ਜੀ।
ਸੋ ਸ਼ਾਇਦ ਸਾਰੀ ਇਹ ਨਹੀਂ ਗੱਲ ਕਹਿ ਰਹੇ ਵੀ Condo ਤੁਸੀਂ ਇੱਥੇ ਟੋਰਾਂਟੋ ਨਹੀਂ, ਤੁਹਾਡੇ ਕੋਈ ਨੰਬਰ ਨਹੀਂ ਬੈਟਰ ਹੈਗੇ, ਜਾਂ ਤੁਸੀਂ ਆਸੇ-ਪਾਸੇ ਚੱਲ ਜਾਓ ਤੁਸੀਂ ਸਿਟੀ, ਕਈ ਵਾਰ ਹੋਲ ਪ੍ਰੋਵਿੰਸ ਹੀ ਨਹੀਂ ਹੁੰਦੀ ਸਹੀ, ਰਾਈਟ? ਵੀ ਤੁਹਾਨੂੰ ਓਪਰਚੁਨਿਟੀਜ਼ ਦੇਖਣੀਆਂ ਪੈਂਦੀਆਂ ਵੀ ਹੁਣ ਜਾ ਕੇ ਇਹਨਾਂ ਨੇ ਬੀ ਬੀ ਸਿਕਸਟੀ ਇਹਨਾਂ ਨੇ ਪਾਸ ਕੀਤਾ, ਰਾਈਟ?
ਹੂੰ
ਪਰ ਉਸ ਤੋਂ ਪਹਿਲਾਂ ਕਿੰਨੀ ਜ਼ਿਆਦਾ ਸਟਰਗਲ ਸੀ ਲੈਂਡਲੋਰਡਸ ਨੂੰ, ਜਿਹੜੇ ਪ੍ਰੋਫੈਸ਼ਨਲ ਟੈਨੈਂਟ ਸੀ ਉਹ ਪੈਸੇ ਨਹੀਂ ਸੀ ਦਿੰਦੇ ਤੁਹਾਨੂੰ, ਰਾਈਟ?
ਬਿਲਕੁਲ।
ਹੁਣ ਉਸ ਤੋਂ ਬਾਅਦ ਵੀ
ਸੋ ਉਹੀ ਨਾ, Investment ਵਾਸਤੇ there are other nine provinces ਹਨਾ, ਜਿੱਥੇ ਤੁਸੀਂ ਦੇਖ ਦੇਖ ਸਕਦੇ ਹੋ, ਜਿੱਥੇ ਤੁਹਾਨੂੰ ਬੈਟਰ ਐਜ਼ ਏ ਓਨਰ ਦੇ ਤਰਫ ਤੋਂ ਤੁਹਾਨੂੰ ਰੂਲਸ ਰੈਗੂਲੇਸ਼ਨਸ ਬੈਟਰ ਹੁੰਦੀਆਂ ਹਨਾ।
ਹਾਂਜੀ
ਤੁਸੀਂ ਉੱਥੇ ਜ਼ਰੂਰੀ ਨਹੀਂ ਹੈਗਾ ਵੀ ਜਿੱਥੇ ਕੈਨੇਡਾ ਤੁਹਾਡੇ ਵਾਸਤੇ ਵਾਈਡ ਓਪਨ ਹੈ।
ਜੀ
ਹੁਣ ਜਿੱਦਾਂ ਆਪਾਂ ਪਹਿਲਾਂ ਵੀ ਕਹਿੰਦੇ ਸੀ, ਜੇ ਤੁਸੀਂ ਡਿਵਰਸੀਫਾਈ ਕਰਕੇ ਥੋੜ੍ਹਾ ਕੀਤਾ ਹੁੰਦਾ, ਅਗਰ ਬੀ ਸੀ ਟੋਰਾਂਟੋ ਤੋਂ ਬਾਹਰ ਆਲਮੋਸਟ ਹੋਰ ਕਿਤੇ ਵੀ Investment ਹੁੰਦੀ, ਤੁਹਾਡਾ ਕੋਈ ਇੰਨਾ ਮਾੜਾ ਹਾਲ ਨਹੀਂ ਹੁੰਦਾ।
ਜੀ ਜੀ
ਲੋਕਾਂ ਨੇ ਪ੍ਰੋਬਲਮ ਕੀਤੀ ਵੀ ਪੰਜ ਪੰਜ ਘਰ, ਦਸ ਦਸ ਘਰ ਉਹਨਾਂ ਨੇ ਇੱਥੇ ਹੀ ਲਾਏ ਹੋਏ ਨੇ ਜੀ ਟੀ ਏ ਦੇ ਵਿੱਚ ਹੀ।
ਜੀ। ਔਰ ਦੂਸਰੀ ਗੱਲ ਨਾ ਭਾਜੀ, ਜਦੋਂ ਨਾ ਸਪੈਸ਼ਲੀ ਤੁਸੀਂ ਸਿੰਗਲ ਯੂਨਿਟ ਕਰਦੇ ਆ, ਉਹ ਤੁਹਾਨੂੰ ਬਹੁਤ ਸਾਰੀਆਂ ਹਰਡਲਸ ਆਉਂਦੀਆਂ ਆਉਂਦੀਆਂ ਨੇ।
ਜੀ।
ਜੇ ਤੁਸੀਂ ਆਮ ਬਿਜ਼ੀ ਹੋ, ਤੁਹਾਡੇ ਕੋਲ ਕੋਈ ਹੋਰ ਕੰਮਕਾਰ ਹੈਗਾ ਵਾ, ਇੱਕ ਬੰਦੇ ਲਈ ਇੱਕ ਰੈਂਟਲ ਪ੍ਰਾਪਰਟੀ ਮੈਨੇਜ ਕਰਨਾ ਸੌਖੀ ਗੱਲ ਨਹੀਂ ਹੈਗੀ, ਖਾਸ ਕਰਕੇ ਜੇ ਤੁਹਾਡੇ ਕੋਲ ਬੈਡ ਟੈਨੈਂਟ ਆ, ਸਵੇਰੇ ਸ਼ਾਮ ਉੱਠੇ ਉਹਨੇ ਕੁਛ ਨਾ ਕੁਛ ਤੁਹਾਨੂੰ ਭੇਜੀ ਜਾਣਾ, ਆਹ ਹੋ ਗਿਆ ਪ੍ਰਾਪਰਟੀ ਤੇ, ਉਹ ਹੋ ਗਿਆ ਪ੍ਰਾਪਰਟੀ ਤੇ, ਉਹ ਫਿਰ ਤੁਹਾਨੂੰ ਆਪਦੇ ਟਾਈਮ ਚੋਂ ਟਾਈਮ ਕੱਢ ਕੇ ਉੱਥੇ ਜਾ ਕੇ ਫਿਕਸ ਕਰਨਾ ਪੈਣਾ ਵਾ, ਰਾਈਟ?
ਹੂੰ ਜੀ ਜੀ।
ਸੋ ਕਈ ਵਾਰ ਜੇ ਖਾਸ ਕਰਕੇ ਆਪਣੀ ਕਮਿਊਨਿਟੀ ਦੇ ਵਿੱਚ ਮੈਂ ਕਹਿਣਾ, ਬਹੁਤੇ ਸਹੀ ਲੋਕ ਵੀ ਹੈਗੇ ਨੇ ਜਿਹੜੇ ਵੀ ਕਹਿੰਦੇ ਵੀ ਸਾਨੂੰ ਹੈਡੇਕ ਨਹੀਂ ਚਾਹੀਦੀ। ਉਹ ਤੁਸੀਂ ਮੇਕ ਸ਼ੋਰ ਕਰੋ ਈਵਨ ਸਿੰਗਲ ਪ੍ਰਾਪਰਟੀ ਲਈ ਤੁਸੀਂ ਆਪਦੀ ਜਿਹੜੀ ਆ ਇੱਕ ਪ੍ਰਾਪਰਟੀ ਮੈਨੇਜਮੈਂਟ ਕੰਪਨੀ ਹਾਇਰ ਕਰ ਲਓ, ਵੀ ਉਹਨਾਂ ਦੀ ਸਾਰੀ ਹੈਡੇਕ ਉਹਨਾਂ ਦੀ ਹੈ, ਰਾਈਟ?
ਹੂੰ
ਵੀ ਉਹੀ ਗੱਲ ਆ ਵੀ ਉਹ ਹਿਸਾਬ ਨਾਲ ਤੁਹਾਡੇ ਨੰਬਰ ਕੋਈ, ਜੇ ਤੁਸੀਂ ਉਹਨੇ ਆਕੂਪਾਈ ਆ ਵੀ ਸੌ ਦੋ ਸੌ ਡਾਲਰ, ਕਈ ਵਾਰ ਬੰਦਾ ਕਹਿੰਦਾ ਯਾਰ ਇਦੋਂ ਤਾਂ ਊਬਰ ਲਾ ਲੈਂਦਾ ਮੈਂ, ਉੱਥੇ ਬਣ ਜਾਂਦੇ, ਰਾਈਟ?
ਹੂੰ
ਜੇ ਤੁਸੀਂ ਮਹੀਨੇ ਦੇ ਵਿੱਚ ਸੌ ਦੋ ਸੌ ਤਿੰਨ ਸੌ ਡਾਲਰ ਕਮਾਉਣ ਦੀ ਗੱਲ ਕਰਦੇ ਹੋ, ਰਾਈਟ?
ਜੀ, ਸਹੀ ਗੱਲ ਆ।
ਸੋ ਇਹ ਚੀਜ਼
ਬਿਲਕੁਲ, ਨੰਬਰ ਆਪਦੇ ਪ੍ਰੋਪਰਲੀ ਰਨ ਕਰਨੇ ਚਾਹੀਦੇ, ਖਾਸ ਕਰ ਜਦੋਂ Investment ਕਰਨੀ ਹੈਗੀ ਹੈ। ਸੋ Investment ਵਾਸਤੇ ਜ਼ਰੂਰ ਤੁਸੀਂ ਇੱਕ ਰਾਈਟ ਟਾਈਮਿੰਗ ਦਾ ਵੇਟ ਕਰੋ, ਰਾਈਟ ਜਦੋਂ ਹਨਾ ਪ੍ਰਾਈਸ ਪੁਆਇੰਟ ਹੈਗਾ, ਜਦੋਂ ਤੁਹਾਡੇ ਨੰਬਰਸ ਵਧੀਆ ਗੱਲ ਕਰਦੇ ਨੇ।
ਜੀ ਜੀ ਜੀ।
ਬਟ ਰਹਿਣ ਵਾਸਤੇ ਡਿਫਰੈਂਟ ਸਿਨੈਰੀਓ ਆ। ਕਾਲ ਲੈ ਲੈਂਦੇ।